ਮੇਰੇ ਖਾਤਰ ਕੋਈ ਵੀ ਨਹੀਂ ਰਿਹਾ ਮੇਰੇ ਖਾਤਰ ਅੱਜ ਪੈਰ ਦਾ ਸਾਰੀ ਪੈਰ ਮਰ ਗਈ ਮੇਰੇ ਖਾਤਰ ਮੇਰੇ ਖਾਤਰ ਅੱਜ ਸਾਰੀ ਪੈਰ ਮਰ ਗਈ। ਮੇਰਾ ਕੋਈ ਵੀ ਨਹੀਂ ਰਿਹਾ ਹੱਥ ਪੈਰ ਚ। ਮੈਂ ਜਿਉਂਦੀ ਮਰ ਗਈ, ਮੈਂ ਜਿਉਂਦੀ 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 ਮਰ ਗਈ।
ਪੰਦਰਾਂ ਵੀਹ ਪੰਦਰਾਂ ਵੀਹ ਸਾਲ ਤੋਂ ਮਕਾਨ ਬਣਿਆ ਆ।
ਮੈਂ ਮੈਂ ਜਿਉਂਦੀ ਜਿਉਂਦੀ ਮਰ ਗਈ। ਅੱਜ ਅੱਜ ਮੈਂ ਜਿਉਂਦੀ ਮਰ ਗਈ। ਅੱਜ ਮੇਰਾ ਆਦਮੀ ਜਿਉਂਦਾ ਹੁੰਦਾ, ਹੱਥ ਨਹੀਂ ਲਾਉਣ ਦਿੰਦਾ। ਮੇਰਾ ਆਦਮੀ ਹੁੰਦਾ ਇਹ ਬੇਦਾ ਕਦੇ।
ਆ ਜੱਦੀ ਮਕਾਨ ਹੈ, ਦਾਦਿਆਂ ਪੜਦਾਦਿਆਂ ਤੇ। ਉਹ ਤਾਂ ਡੈਥ ਹੋ ਗਈ। ਇਹ ਬਜ਼ੁਰਗ ਬੈਠੇ ਨੇ, ਇਹਨਾਂ ਦੇ ਮਕਾਨ ਆ, ਇਹ ਨਾ ਬੇਦਖਲ ਕੀਤਾ ਹੈ।
ਮੈਂ ਤਾਂ ਸਾਈਕਲਾਂ ਤੇ ਜਾ ਜਾ ਕੇ ਮੇਰੇ
ਦੇਖੋ, ਆ ਦੇਖੋ, ਮੁੰਡਾ ਬੇਦਖਲ ਕੀਤਾ, ਅਖਬਾਰ 'ਚ ਕਢਾਇਆ ਹੈ, ਸਭ ਕੁਝ ਹੋਇਆ ਹੈ, ਵੇਖੋ ਤੁਸੀਂ।
ਅੱਛਾ ਜੀ।
ਤਾਂ ਵੀ ਥਾਣੇ ਵੀ ਦੇ ਕੇ ਆਂਦਾ, ਕਮੇਟੀ ਦਫ਼ਤਰ ਦੇ ਕੇ ਆਂਦਾ, ਕੋਈ ਸੁਣਵਾਈ ਨਹੀਂ।
ਆਪਾਂ
ਗਰੀਬਾਂ ਨਾਲ ਧੱਕਾ ਹੈ। ਮੁੰਡਾ ਖੁਦ ਪੀਂਦਾ ਸੀ, ਚਾਰ ਪੰਜ ਪਰਚੇ ਚ ਵੀ ਹੈਗਾ, ਧੱਕਾ ਹੈ।
ਨਹੀਂ, ਮੈਂ ਤਾਂ ਸਾਰੇ ਮਰ ਗਏ ਮੇਰੇ, ਕੋਈ ਵੀ ਨਹੀਂ ਰਿਹਾ ਮੇਰੇ ਖਾਤਰ ਅੱਜ ਪੈਰ ਦਾ। ਸਾਰੀ ਪੈਰ ਮਰ ਗਈ ਮੇਰੇ ਖਾਤਰ ਮੇਰੇ ਖਾਤਰ ਅੱਜ ਸਾਰੀ ਪੈਰ ਮਰ ਗਈ। ਮੇਰਾ ਕੋਈ ਵੀ ਨਹੀਂ ਰਿਹਾ ਹੱਥ ਪੈਰ ਚ। ਮੈਂ ਜਿਉਂਦੀ ਮਰ ਗਈ, ਮੈਂ ਜਿਉਂਦੀ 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 ਮਰ ਗਈ।
ਪੰਦਰਾਂ ਵੀਹ ਪੰਦਰਾਂ ਵੀਹ ਸਾਲ ਤੋਂ ਮਕਾਨ ਬਣਿਆ ਆ।
ਮੈਂ ਮੈਂ ਜਿਉਂਦੀ ਜਿਉਂਦੀ ਮਰ ਗਈ। ਅੱਜ ਅੱਜ ਮੈਂ ਜਿਉਂਦੀ ਮਰ ਗਈ। ਅੱਜ ਮੇਰਾ ਆਦਮੀ ਜਿਉਂਦਾ ਹੁੰਦਾ, ਹੱਥ ਨਹੀਂ ਲਾਉਣ ਦਿੰਦਾ। ਮੇਰਾ ਆਦਮੀ ਹੁੰਦਾ ਇਹ ਬੇਦਾ ਕਦੇ।
ਆ ਜੱਦੀ ਮਕਾਨ ਹੈ, ਦਾਦਿਆਂ ਪੜਦਾਦਿਆਂ ਤੇ।
ਅੱਜ ਅੱਜ ਅਸੀਂ ਪਾਇਲ ਦੇ ਵਿੱਚ ਇੱਕ ਅ, ਅ, ਜੋ ਟੰਡਨ ਮੁਹੱਲਾ ਹੈ ਤੇ ਵਿੱਚ ਇੱਕ ਮੁਨੀਸ਼ ਟੰਡਨ ਨਾਂ ਦਾ ਬੰਦਾ ਹੈਗਾ ਅ, ਉਰਫ ਮਨੀ, ਇਹਦੇ ਉੱਪਰ ਸੱਤ ਐਫ ਆਈ ਆਰਜ਼ ਨੇ N D P S act ਦੇ ਅੰਡਰ। ਉਹਦੇ ਉੱਪਰ ਅਸੀਂ ਸਿਵਲ ਡਿਪਾਰਟਮੈਂਟ ਦੇ ਨਾਲ ਅ, ਜਦੋਂ ਅਸੀਂ ਚੈੱਕ ਕੀਤਾ ਤੇ ਇੱਥੇ ਐਨਕਰੋਚਮੈਂਟਸ ਵਗੈਰਾ ਸੀ ਤੇ ਸਿਵਲ ਡਿਪਾਰਟਮੈਂਟ ਨੇ ਫਿਰ ਐਕਸ਼ਨ ਲਿੱਤਾ ਹੈਗਾ ਤੇ ਇਹਦੇ ਉੱਪਰ ਵੀ ਸੱਤ ਟੋਟਲ ਐਫ ਆਈ ਆਰਜ਼ ਨੇ।
ਮਨੀਸ਼ ਟੰਡਨ ਦੱਸਿਆ ਰਿਹਾ ਇਸ ਵਕਤ ਵੀ ਜੇਲ੍ਹ ਦੇ ਵਿੱਚ ਹੈ।
ਅ, ਹਾਂਜੀ, ਸੱਤ ਉਸਕੇ ਉੱਪਰ ਐਫ ਆਈ ਆਰਜ਼ ਹੈ ਤੇ ਡਰੱਗ ਪੈਡਲਰਸ ਹੈਗਾ ਤੇ ਏਰੀਆ ਦੇ ਵਿੱਚ ਕਾ- ਮਤਲਬ ਕਾਫੀ ਸਾਰੇ ਲੋਕਾਂ ਨੂੰ ਡਰੱਗ ਸਪਲਾਈ ਕਰਦਾ ਸੀਗਾ ਤੇ ਕਾਫੀ ਸਾਰੇ ਉਹਦੇ ਉੱਪਰ ਐਫ I Rs, ਸੱਤ ਟੋਟਲ ਐਫ I Rs.
ਤੇ ਅੱਜ ਹੋਰ ਕਿੱਥੇ ਕਿੱਥੇ ਹੋ ਰਿਹਾ ਖੰਨਾ ਦੇ ਵਿੱਚ ਐਕਸ਼ਨ?
ਅੱਜ ਇੱਕ ਹੀ ਹੈਗਾ ਜੀ, ਅੱਜ ਤਾਂ ਇੱਕ ਹੀ ਹੈਗਾ।
ਤੇ ਇਸ ਤੋਂ ਪਹਿਲਾਂ ਵੀ ਖੰਨਾ ਦੇ ਵਿੱਚ ਜਿਹੜਾ ਮੀਟ ਮਾਰਕੀਟ 'ਚ ਐਕਸ਼ਨ ਕੀਤਾ ਗਿਆ ਸੀ, ਦੂਜਾ ਵੱਡਾ ਐਕਸ਼ਨ, ਨਸ਼ਾ ਤਸਕਰਾਂ ਨੂੰ ਕੀ ਵਾਰਨਿੰਗ ਦੇਣਾ ਚਾਹੁੰਦੇ ਹੋ?
ਅ, ਜੀ, ਮੈਂ ਪਹਿਲਾਂ ਤਾਂ ਤੁਹਾਡੇ ਅ, ਮਾਧਿਅਮ ਰਾਹੀਂ ਤੇ ਤੁਹਾਨੂੰ ਤੇ ਆਮ ਅ, ਬਾਕੀ ਲੋਕਾਂ ਨੂੰ ਵੀ ਦੱਸਣਾ ਚਾਹੁੰਦੀ ਹਾਂ ਕਿ ਬੀਤੇ ਵੀਹ ਦਿਨਾਂ ਦੇ ਵਿੱਚ ਅਸੀਂ ਹੁਣ ਤੱਕ ਛਿਆਲੀ ਐਫ ਆਈ ਆਰ ਦਰਜ ਕਰ ਚੁੱਕੇ ਹਾਂ ਤੇ ਸੌ ਤੋਂ ਤੋਂ ਉੱਪਰ ਅਸੀਂ ਟ- ਨ- ਨਸ਼ਾ ਤਸਕਰ ਫੜ ਚੁੱਕੇ ਹਾਂ ਤੇ ਅੱਠ ਅਸੀਂ ਮਦਦ ਵੀ ਕਰ ਰਹੇ ਹਾਂ। ਜਿਹੜੇ ਲੋਕੀ ਨਸ਼ਾ ਕਰਦੇ ਹੈ, ਜੋ ਕੰਜ਼ਿਊਮਰਸ ਹੈ, ਉਹਨਾਂ ਦੀ ਮਦਦ ਦੇ ਲਈ ਵੀ ਅਸੀਂ ਅ, ਅੱਗੇ ਆਉਂਦੇ ਤੇ ਜਿੱਥੇ ਲੋਕੀ ਸਪੋਰਟ ਕਰਦੇ ਹੈ, ਪੰਚਾਇਤ ਸਪੋਰਟ ਕਰਦੀ ਹੈ, ਅਸੀਂ ਇੱਦਾਂ ਦੇ ਅੱਠ ਅ, ਜੋ ਐਡਿਕਟ ਸੀਗੇ ਉਹਨਾਂ ਨੂੰ ਡੀ ਐਡਿਕਸ਼ਨ ਸੈਂਟਰ 'ਚ ਵੀ ਭਰਤੀ ਕਰਾਇਆ। ਅਸੀਂ ਅ, ਔਰ ਵੀ ਪ੍ਰਾਪਰਟੀਆਂ ਆਈਡੈਂਟੀਫਾਈ ਕਰਕੇ ਜੋ ਅ, ਬਣਦੀ ਕਾਨੂੰਨੀ ਕਾਰਵਾਈ ਦੇ ਅੰਡਰ ਫਰੀਜ਼ ਵੀ ਕੀਤੀ ਹੈਗੀ। ਇਹਦੇ ਨਾਲ ਨਾਲ ਅਸੀਂ ਲੋਕਾਂ ਦੇ ਨਾਲ ਰਲ ਮਿਲ ਕੇ ਕਾਫੀ ਸਾਰੀ ਮੀਟਿੰਗਸ ਵਗੈਰਾ ਕਰ ਰਹੇ ਹਾਂ ਤੇ ਜੋ ਅ, ਇੱਕ ਸੌ ਅੱਠ ਟੋਟਲ ਹੁਣ ਤੱਕ ਅਰੈਸਟ ਹੋਏ ਹੈ, ਅ, ਜਿਨ੍ਹਾਂ ਦੇ ਵਿੱਚ ਅੱਠ ਪ੍ਰੀਵੈਂਟਿਵ ਅਰੈਸਟ ਹੈ ਤੇ ਅ, ਜੋ ਸੌ ਮਤਲਬ ਰਹਿ ਜਾਂਦੇ, ਉਹਨਾਂ ਦੇ ਵਿੱਚ ਤਿਹੱਤਰ ਜੋ ਹੈ ਉਹ ਲੋਕਾਂ ਵੱਲੋਂ ਜੋ ਇਨਫੋਰਮੇਸ਼ਨ ਆਈ ਸਾਨੂੰ, ਕਿਉਂਕਿ ਹੁਣ ਲੋਕੀ ਵੀ ਬੜੇ ਵੜ ਚੜ ਕੇ ਦੱਸ ਰਹੇ ਹੈ ਤੇ ਅਸੀਂ ਆਮ ਲੋਕਾਂ ਦੀ ਜੋ ਇਨਫੋਰਮੇਸ਼ਨ ਹੈ ਉਹਨੂੰ ਅਸੀਂ ਅੱਗੇ ਡਿਵੈਲਪ ਕਰਦੇ ਹੋਏ ਤਿਹੱਤਰ ਨਾਨ ਲਿਸਟਡ ਜੋ ਸਾਡੇ ਏਰੀਆ ਦੇ ਡਰੱਗ ਪੈਡਲਰ ਸੀਗੇ, ਉਹਨਾਂ ਨੂੰ ਅਸੀਂ ਅਰੈਸਟ ਕਰਕੇ ਉਹਨਾਂ ਦੇ ਉੱਪਰ ਕੇਸਿਸ ਦਰਜ ਕਰਕੇ ਉਹਨਾਂ ਨੂੰ ਜੇਲ੍ਹਾਂ 'ਚ ਭੇਜਿਆ ਹੈਗਾ। ਤੇ ਮੈਂ ਤੁਹਾਡੇ ਥਰੂ ਇੱਕ ਹੋਰ ਚੀਜ਼ ਵੀ ਕਹਿਣਾ ਚਾਹੁੰਦੀ ਹੂੰ। ਕੱਲ ਮੈਂ ਇੰਡਸਟਰੀ ਦੇ ਲੋਕਾਂ ਨਾਲ ਵੀ ਮੀਟਿੰਗ ਕੀਤੀ ਸੀਗੀ ਤੇ ਜਿਹੜੇ ਵੀ ਜੋ ਡਰੱਗਸ ਲੈਂਦੇ ਹੈ, ਸਪੈਸ਼ਲੀ ਜੋ ਐਡਿਕਟਸ ਹੋ ਗਏ ਤੇ ਜੋ ਫੈਮਿਲੀਜ਼ ਵੀ ਹੈ ਜੋ ਆਹ ਵਾਲੀ ਚੀਜ਼ ਨੂੰ ਛੱਡ ਕੇ ਬਾਹਰ ਆਉਣਾ ਚਾਹੁੰਦੀ ਹੈ ਤੇ ਉਹਨਾਂ ਨੂੰ ਕੋਈ ਆਕਿਊਪੇਸ਼ਨ ਰਿਲੇਟਡ ਮਦਦ ਦੀ ਲੋੜ ਹੈਗੀ ਤੇ ਸਾਡੇ ਕੋਲ ਆਉਣ, ਸਾਨੂੰ ਲਿਖਤੀ ਤੌਰ 'ਤੇ ਉਹ ਦੇਣ, ਆਪਣੀ ਗਾਰੰਟੀ ਦੇਣ ਕਿ ਉਹ ਨਸ਼ੇ ਦੇ ਨਾ ਤਾਂ ਵੇਚेंगे ਨਾ ਲੈਣਗੇ ਤੇ ਅੱਗੇ ਅਸੀਂ ਉਹਨਾਂ ਦੀ ਮਦਦ ਵੀ ਕਰਾਂਗੇ। ਅਗਰ ਕੋਈ ਛੋਟਾ ਮੋਟਾ ਛੋਟੀ ਮੋਟੀ ਜਿਨ੍ਹਾਂ ਤੋਂ ਰਿਕਵਰੀਜ਼ ਹੋਈ ਹੈ, ਜੋ ਸਮਾਲ ਰਿਕਵਰੀ ਅਸੀਂ ਕਹਿੰਦੇ ਹਾਂ, ਤਾਂ ਅਸੀਂ ਉਹਨਾਂ ਦੀ ਮਦਦ ਵੀ ਟਰਾਈ ਕਰ ਰਹੇ। ਅਸੀਂ ਇੰਡਸਟਰੀ ਵਾਲਿਆਂ ਵਾਲੇ ਜੋ ਜੋ ਕੱਲ ਐਸੋਸੀਏਸ਼ਨ ਸੀਗੀ, ਉਹਨਾਂ ਨੂੰ ਅਸੀਂ ਆਹੀ ਸਭ ਤੋਂ ਵੱਡਾ ਉਹ ਰੱਖਿਆ ਹੈਗਾ ਕਿ ਤੁਸੀਂ ਇੱਥੇ ਇਸ ਮੁਹਿੰਮ 'ਚ ਸਾਡੀ ਆਹ ਮਦਦ ਕਰੋ ਕਿ ਉਹਨਾਂ ਨੂੰ ਅਸੀਂ ਨੌਕਰੀ ਵਗੈਰਾ ਵੀ ਦਿਵਾਈਏ ਤਾਂ ਕਿ ਉਹ ਆਹ ਵਾਲੇ ਜੋ ਗੰਦਾ ਪੇਸ਼ਾ ਹੈਗਾ ਇਹਨੂੰ ਛੱਡ ਕੇ ਉਹਨਾਂ ਨੂੰ ਅਸੀਂ ਇੱਕ ਮੇਨ ਸਟਰੀਮ ਜੋ ਸੁਸਾਇਟੀ ਦੀ ਹੁੰਦੀ ਉਹਦੇ ਅੰਦਰ ਅਸੀਂ ਮੁੱਖ ਧਾਰਾ ਦੇ ਅੰਦਰ ਲੈ ਕੇ ਆਈਏ।
ਤੇ ਮੈਡਮ, ਇਸ ਇਲਾਕੇ ਦਾ ਇੱਕ ਬਹੁਤ ਕਰੋੜੀ ਜਿਹੜਾ ਡਰੱਗ ਰੈਕਟ ਹੋਇਆ ਸੀ, ਗੁਰਦੀਪ ਸਿੰਘ ਰਾਣੋ, ਜਿਹੜਾ ਕਿ ਜੇਲ੍ਹ ਦੇ ਵਿੱਚ ਬੰਦ ਹੈ, ਐਸਟੀਐਫ ਨੇ ਉਹਦੀ ਪ੍ਰਾਪਰਟੀ ਅਟੈਚ ਕੀਤੀ ਸੀਗੀ। ਕੀ ਉਸ ਪ੍ਰੋਸੀਡਿੰਗ ਨੂੰ ਤੁਹਾਡੇ ਵੱਲੋਂ ਵੀ ਕੋਈ ਅੱਗੇ ਵਧਾਇਆ ਜਾ ਰਿਹਾ?
ਜੀ, ਅਸੀਂ ਉਹ ਕਾਨੂੰਨੀ ਤੌਰ 'ਤੇ ਦੇਖ ਲੈਂਗੇ, ਅਸੀਂ ਚੈੱਕ ਕਰ ਰਹੇ ਹਾਂ ਤੇ ਅੱਗੇ ਕਿਉਂਕਿ ਉਹ ਵੀ ਇੱਕ ਬਹੁਤ ਵੱਡਾ ਸਮਗਲਰ ਰਿਹਾ ਸੀਗਾ, ਕਾਫੀ ਨੋਟੋਰੀਅਸ ਰਿਹਾ ਹੈਗਾ, ਹੁਣ ਤੋਂ ਸਾਰੇ ਕੇ ਸਾਰੇ ਜੇਲ੍ਹ ਦੇ ਵਿੱਚ ਹੀ ਹੈ, ਬਟ ਅਸੀਂ ਕਾਨੂੰਨੀ ਤੌਰ 'ਤੇ ਉਹ ਵੀ ਵਰਕਆਊਟ ਕਰਕੇ ਦੇਖ ਰਹੇ ਹਾਂ ਕਿ ਅਸੀਂ ਉੱਥੇ ਵੀ ਅਗਰ ਕੁਝ ਵਾਇਲੇਸ਼ਨਸ ਹੈ ਤਾਂ ਕੁਝ ਹੋ ਸਕਦਾ ਲੀਗਲੀ ਜੋ ਕੁਝ ਹੋ ਪਾਏਗਾ।
ਉਸ ਕੇਸ ਦੇ ਵਿੱਚ ਸੋਸ਼ਲ ਮੀਡੀਆ ਤੇ ਵੀ ਮੰਗ ਉੱਠੀ ਸੀ, ਕੋਈ ਲਿਟੀਗੇਸ਼ਨ ਦੇ ਵਿੱਚ ਆਪਸ਼ਨ ਹੋਈ ਤਾਂ ਜ਼ਰੂਰ ਉਸ ਪ੍ਰਾਪਰਟੀ ਤੇ ਐਕਸ਼ਨ ਹੋਊਗਾ।
ਹਾਂਜੀ ਹਾਂਜੀ, ਉਹੀ ਕਾਨੂੰਨੀ ਤੌਰ 'ਤੇ ਜੋ ਹੋ ਸਕਦਾ ਕਾਨੂੰਨੀ ਕਾਰਵਾਈ, ਬਣਦੀ ਕਾਰਵਾਈ ਕਰੀ ਜਾਏਗੀ।
ਸੋ ਐਸਐਸਪੀ ਖੰਨਾ ਵੱਲੋਂ।